ਮਲੇਰਕੋਟਲਾ ਮਾਨਾ ਰੇਲਵੇ ਫਾਟਕਾਂ ਤੋਂ ਵੱਡੀ ਈਦਗਾਹ ਰੇਲਵੇ ਫਾਟਕਾਂ ਦੇ ਵਿਚਕਾਰ ਸੜਕ ਕਿਨਾਰੇ ਕਰੀਬ ਤਿੰਨ ਸਾਲ ਪਹਿਲਾਂ ਮਲੇਰਕੋਟਲਾ ਨਗਰ ਕੌਂਸਲ ਦੇ ਵੱਲੋਂ ਇਲਾਕੇ ਦਾ ਗਿੱਲਾ ਤੇ ਸੁੱਕਾ ਕੂੜਾ ਵੱਖ-ਵੱਖ ਸੁੱਟਣ ਦੇ ਲਈ ਬਣਾਈ ਗਈ ਕੂੜਾ ਬੀਟ ਤੇ ਨਗਰ ਕੌਂਸਲ ਵੱਲੋਂ ਹੁਣ ਹੋਰਨਾਂ ਇਲਾਕਿਆਂ ਤੋਂ ਇਕੱਠਾ ਕਰਕੇ ਲਿਆਂਦਾ ਗਿਆ ਕੂੜਾ ਵੀ ਇਸ ਬੀਟ ਤੇ ਸੁੱਟੇ ਜਾਣ ਤੋਂ ਇਲਾਕਾ ਨਿਵਾਸੀਆਂ ਨੇ ਦੁਖੀ ਹੋ ਕੇ ਨਗਰ ਕੌਂਸਲ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕਰਕੇ ਇੱਥੋਂ ਬੀਟਾ ਚੁੱਕਣ ਦੀ ਮੰਗ ਕੀਤੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਲਤਾਨਾ ਜੀ।
ਇਹ ਭਾਈ, ਤੁਸੀਂ ਅੱਜ ਉਰੇ ਇਕੱਠੇ ਹੋਏ ਹੋ?
ਅਸੀਂ ਇਕੱਠੇ ਹੋਏ ਆਂ ਵੀਰੇ। ਸਾਡਾ
ਇਕੱਠੇ ਹੋਏ ਆ, ਤੁਸੀਂ ਇੱਥੇ ਨਾਅਰੇਬਾਜ਼ੀ ਕੀਤੀ ਹੈ, ਕਿਉਂ ਕੀਤੀ ਅੱਜ?
ਸਾਡੇ ਜੀ ਉਰੇ ਸਮੈਲ ਬਹੁਤ ਆਉਂਦੀ ਹੈ, ਗੰਦ ਪਿਆ ਪਿਆ, ਮਖਿਆਲ ਬਿਮਾਰੀਆਂ ਲੱਗਦੀਆਂ ਨੇ ਲੋਕਾਂ ਨੂੰ, ਸਾਨੂੰ ਬਿਮਾਰੀਆਂ ਲੱਗਣਗੀਆਂ। ਇੱਥੇ ਗੰਦ ਪਾਉਂਦੇ ਨੇ ਸਾਡੇ ਘਰ ਨੇ, ਸਾਨੂੰ ਬਹੁਤ
ਸਾਡੇ ਘਰ ਨੇ ਸਾਰਾ ਕੁਛ ਉਰੇ। ਹਾਂ,
ਇਹ ਇਹ ਜਦੋਂ ਸ਼ੈੱਡ ਪੈ ਰਿਹਾ ਉਦੋਂ ਤੁਸੀਂ ਕੀ ਰੌਲਾ ਪਾਇਆ?
ਰਹਿਣਾ ਦੁੱਭਰ ਹੋਇਆ ਪਿਆ। ਆਦੋਂ ਗੱਲ ਕਰੀ ਸੀ ਸਾਨੇ, ਗੱਲ ਕਰੀ ਦੀ ਹੈ, ਕਹਿੰਦੇ ਅਸੀਂ ਗਊ- ਅਸੀਂ ਕਿਹਾ ਵੀ ਕੂੜਾ ਸਿੱਟੋਗੇ ਉਰੇ, ਕਹਿੰਦੇ ਅਸੀਂ ਕੂੜਾ ਨਹੀਂ ਸੁੱਟਦੇ।
ਸਾਨੂੰ ਆਏ ਸੀ ਵੀ ਮਰਨ ਜਿਉਣ ਵਾਸਤੇ ਹੈ। ਕੂੜਾ ਨਹੀਂ ਸਿੱਟਦੇ। ਹਾਂ,
ਉਹ ਕਹਿੰਦੇ ਅਸੀਂ ਕੂੜਾ ਨਹੀਂ ਸੁੱਟਦੇ, ਕਹਿੰਦੇ ਇੱਥੇ ਗੱਡੀਆਂ ਕਢਾਇਆ ਕਰਾਂਗੇ, ਵੈਸੇ ਹੀ ਜਗ੍ਹਾ ਤੁਹਾਨੂੰ ਬੈਠਣ ਉੱਠਣ ਨੂੰ ਕਹਿੰਦਾ ਬਣਾਈ ਹੈ।
ਲਵੇ ਪਾਰਕ ਬਣਾਤਾ, ਲਵੇ ਗੰਦ ਸਿੱਟਣ ਲੱਗ ਗਏ, ਨਾਲ ਸਾਹਮਣੇ ਸਾਡੇ ਘਰ ਨੇ।
ਤੁਸੀਂ ਮਰਗ ਜੀਵਨ ਨੂੰ ਕਹਿੰਦੇ ਜਿਵੇਂ ਮਰਜ਼ੀ ਉਰੇ ਬੈਠੀ ਹੋ, ਮਰਗ ਜੀਵਨ ਵਾਸਤੇ ਕਹਿੰਦੇ ਤੁਸੀਂ ਜਿਵੇਂ ਮਰਜ਼ੀ ਬੈਠੀ ਹੋ, ਹੁਣ ਲੱਗ ਗਏ ਉਰੇ ਗੰਦ ਪਾਉਣ।
ਗੰਦ ਸਿੱਟਣ।
ਅਸੀਂ ਦੱਸੋ ਹੁਣ ਕਿੱਧਰ ਨੂੰ ਜਾਈਏ?
ਕੀ ਨਾਮ ਹੈ ਤੁਹਾਡਾ ਜੀ?
ਮੁਹੰਮਦ ਇਮਰਾਨ ਜੀ।
ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕਾਹਦੇ ਵਾਸਤੇ ਇਕੱਠੇ ਹੋਏ ਹੋ?
ਇੱਥੇ ਸਾਡੇ ਹੀ ਕੂੜਾ ਸਿੱਟਿਆ ਜਾ ਰਿਹਾ, ਗੰਦ ਪਾਇਆ ਜਾ ਰਿਹਾ। ਦੇਖੋ ਕਿੰਨਾ ਇੱਥੇ ਸਮੈਲ ਆ ਰਹੀ ਹੈ ਔਰ ਨਿੱਤ ਨਵੀਂ ਬਿਮਾਰੀ ਹੁੰਦੀ ਹੈ। ਸਾਡਾ ਸਾਰੇ ਸਾਹਮਣੇ ਮਹੱਲਾ ਏ, ਇੱਥੋਂ ਸਾਨੂੰ ਬਿਮਾਰੀਆਂ ਲੱਗਣਗੀਆਂ ਤਰ੍ਹਾਂ ਤਰ੍ਹਾਂ ਦੀਆਂ। ਦੇਖੋ ਕਿੰਨਾ ਗੰਦ ਪਾਇਆ ਰਿਹਾ। ਈਦਗਾਹ ਦਾ ਮੇਨ ਰੋਡ ਆ ਜੀ, ਔਰ ਗੰਦ ਇੰਨਾ ਸਿੱਟਿਆ ਜਾ ਰਿਹਾ।
ਇਹ ਲਵੇ ਪਾਰਕ ਵੀ ਬਣਿਆ ਹੋਇਆ।
ਇਹ ਉਰੇ ਜਮੀਲੁਰ ਰਹਿਮਾਨ ਸਾਹਿਬ ਨੇ ਪਾਰਕ ਬਣਵਾਇਆ ਵੀ ਇੱਥੇ ਬੈਠਣ ਨਾਲ ਗੰਦ ਗੰਦ ਸਟਾਉਣ ਲੱਗੇ, ਵੀ ਉਰੇ ਬੈਠ ਕੇ ਗੰਦ ਦੀ ਸਮੈਲ ਲੈਣ, ਕੋਈ ਨਾ ਕੋਈ ਬਿਮਾਰੀ ਚੁੰਬੜੇ ਲੋਕਾਂ ਨੂੰ।
ਤੁਸੀਂ ਇਹਦੇ ਸੰਬੰਧ 'ਚ ਕਿਤੇ ਜਮੀਲੁਰ ਰਹਿਮਾਨ ਨੂੰ ਜਾਂ ਕਿਸੇ ਅਧਿਕਾਰੀ ਨੂੰ ਨਗਰ ਕੌਂਸਲ ਵਿੱਚ ਗਏ ਹੋ?
ਨਹੀਂ, ਅਸੀਂ ਹਲੇ ਕਿਸੇ ਨੂੰ ਨਹੀਂ ਮਿਲੇ। ਅਸੀਂ ਮੀਡੀਆ ਦੇ ਥਰੂ ਹੀ ਇਹ ਗੱਲ ਨੂੰ ਪਹੁੰਚਾਉਣੀ ਚਾਹੁੰਦੇ ਹਾਂ ਉਹਨਾਂ ਦੇ ਰਾਹੀਂ।
ਮੇਰਾ ਨਾਮ ਮੁਹੰਮਦ ਰਫੀਕ, ਮੈਂ ਮੁਹੱਲਾ।
ਅੱਜ ਤੁਸੀਂ ਅੱਜ ਤੁਸੀਂ ਇਕੱਠੇ ਹੋਏ ਹੋ, ਕਾਹਦੇ ਵਾਸਤੇ ਹੋਏ ਹੋ?
ਇੱਥੇ ਅਸੀਂ ਇਕੱਠੇ ਇਸ ਕਰਕੇ ਹੋਏ ਹਾਂ ਵੀ ਜਿਹੜਾ ਪਹਿਲਾਂ ਜਮੀਲੁਰ ਰਹਿਮਾਨ ਸਾਹਿਬ ਨੇ ਇੱਥੇ ਪਾਰਕ ਬਣਵਾਇਆ ਤਾ, ਉਦੋਂ ਪਹਿਲਾਂ ਇਹਨਾਂ ਨੇ ਬਣਾ ਤਾ ਇੱਥੇ ਡੰਪ 'ਚ ਕੂੜੇ ਦਾ। ਸਾਨੂੰ ਪਹਿਲਾਂ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਇੱਥੇ ਤਾਂ ਅਸੀਂ ਗੱਡੀਆਂ ਆਪਣੇ ਰਿਪੇਅਰ ਰਪੂਰ ਕਰਨ ਵਾਸਤੇ ਕਮੇਟੀ ਦੀਆਂ ਗੱਡੀਆਂ ਖੜਾਇਆ ਕਰਾਂਗੇ, ਨਹੀਂ ਤਾਂ ਅਸੀਂ ਪਹਿਲਾਂ ਹੀ ਇਹਨਾਂ ਨੂੰ ਰੋਕ ਲੈਂਦੇ। ਤਾਂ ਪਹਿਲਾਂ ਇਹਨਾਂ ਨੇ ਰੁਕੇ ਨਾ ਪਏ। ਹੁਣ ਜਦ ਸਾਨੂੰ ਪਤਾ ਲੱਗਿਆ ਤਾਂ ਇੱਥੇ ਇਹਨਾਂ ਨੇ ਗੰਦ ਸ਼ੁਰੂ ਕਰਨਾ ਕਰਤਾ ਸੁੱਟਣਾ, ਨਾਲੇ ਪਾਰਕ ਵੀ ਬਣਵਾ ਤਾ, ਨਾਲੇ ਗੰਦ ਵੀ ਪਾਉਣਾ ਸ਼ੁਰੂ ਕਰਤਾ। ਕੋਈ ਕੰਮ ਨਹੀਂ ਇਹਨਾਂ ਨੇ ਕਰ ਰਹੇ। ਸਾਰਾ ਸਾਡਾ ਮੁਹੱਲੇ ਦੇ ਵਿੱਚ ਇਹਨਾਂ ਨੇ ਗੰਦ ਪਾਇਆ ਪਿਆ। ਈਦਗਾਹ ਦਾ ਰੋਡ ਹੈ, ਈਦਗਾਹ ਦੇ ਵਾਲੇ ਵੀ ਨਹੀਂ ਸੋਚਦੇ ਹੈਗੇ ਵੀ ਇਹਨਾਂ ਨੂੰ, ਈਦਗਾਹ ਬਾਰੇ ਵੀ ਨਹੀਂ ਸੋਚਦੇ ਹੈਗੇ ਵੀ ਉਹ ਕਰੀਏ ਇਹਨੂੰ ਸਫਾਈ ਸਫੂਈ ਰੱਖੀਏ।
ਮੇਰੇ ਖਿਆਲ ਮਸਜਿਦ ਵੀ ਨੇੜੇ ਲੋਕ।
ਮਸਜਿਦ ਵੀ ਨੇੜੇ ਹੈ ਅਤੇ ਈਦਗਾਹ ਵੀ ਨੇੜੇ ਹੈ। ਸਾਰਾ ਰੋਡ ਇੱਥੇ ਪੂਰਾ ਉਹਦੇ ਨਾਲ ਚੱਲਦਾ, ਮੁਹੱਲਾ ਵੀ ਸਾਰਾ ਬੁਰੇ ਹਾਲਾਂ 'ਚ ਚੱਲ ਰਿਹਾ। ਹੁਣ ਸਾਡੇ ਤਾਂ ਬਿਮਾਰੀਆਂ ਫੈਲਣ ਦਾ ਡਰ ਹੋਇਆ ਪਿਆ ਇਸ।